ਡਾਇਵਰਟ ਕਰਿਓ।
ਦੇਖਿਓ, ਦੇਖਿਓ, ਕਿਸੇ ਦੇ ਬਾਜੂ ਨਾ।
ਉਰੇ ਆਇਓ।
ਲੈ ਹੁਣ ਇੰਨੀ ਕੁ ਬਣਾ ਕੇ ਨਿਕਲੀਏ ਅੱਗੇ। ਬਾਈ ਚੱਲੀਏ ਅਸੀਂ। ਫਿਰ ਰੁਕਣੇ ਦੀ ਲੋੜ ਨਹੀਂ। ਕਿ ਸਾਰਾ ਢੋਣਾ? ਕਿੱਥੇ ਤੱਕ? ਅੱਛਾ ਨਾ। ਕਿਉਂਕਿ ਉਹ ਤਾਂ ਐਡਾ ਵਧੀਆ ਨਹੀਂ ਲੱਗਦਾ ਪਿਆ ਨਾ। ਪਹਿਲਾਂ ਹੀ ਢਹਿਆ।
ਸਾਰੇ ਫੋਰਸ ਨਾਲ ਇਕੱਠੇ ਹੋ ਕੇ, ਸਾਰੇ ਐਡਮਿਨਿਸਟ੍ਰੇਸ਼ਨ ਨਾਲ ਆ ਕੇ ਅੱਜ ਅਸੀਂ ਇਹਦੀ ਜਿਹੜਾ ਹੈਗਾ ਡਿਮੋਲਿਸ਼ ਕੀਤਾ ਹੈ, ਜਿਹੜਾ ਤੁਸੀਂ ਦੇਖ ਰਹੇ ਹੋ, ਆਲਰੇਡੀ ਤੁਸੀਂ ਦੇਖਿਆ ਹੈਗਾ। ਸੋ ਮੇਰੀ ਸਾਰਿਆਂ ਨੂੰ ਪ੍ਰੈਸ ਦੇ ਰਾਹੀਂ ਇਹੀ ਅਪੀਲ ਹੈ ਕਿ ਆਪਾਂ ਜੋ ਇਹ ਵਾਰ ਅਗੇਂਸਟ ਡਰੱਗ ਹੈ, ਇਹਦੇ 'ਚ ਜਿਹੜਾ ਹੈਗਾ ਪਬਲਿਕ ਨੂੰ ਤੇ ਪ੍ਰੈਸ ਨੂੰ ਆਪਣਾ ਜਿਹੜਾ ਹੈਗਾ ਸਾਥ ਇੱਕ ਮਿਲ ਕੇ ਚੱਲਣਾ ਚਾਹੀਦਾ ਹੈ। ਜਦੋਂ ਆਪਾਂ ਸਾਰੇ ਇਕੱਠੇ ਮਿਲ ਕੇ ਚੱਲਾਂਗੇ, ਫੇਰ ਹੀ ਆਪਾਂ ਜਿਹੜੀ ਹੈਗੀ ਹੈ ਇਸ ਕੋਹੜ ਨੂੰ ਕੱਢ ਸਕਾਂਗੇ, ਕਿਉਂਕਿ ਇਕੱਲੀ ਪੁਲਿਸ ਨਾਲ ਜਾਂ ਇਕੱਲਾ ਕਿਸੇ ਦੇ ਨਾਲ ਅੱਜ ਤੱਕ ਵੀ ਜਿਹੜੀ ਹੈਗੀ ਆ ਮੁਹਿੰਮ ਕਾਮਯਾਬ ਨਹੀਂ ਹੋਈ ਜਦ ਤੱਕ ਲੋਕ ਤੇ ਸਾਰੇ ਆਪਾਂ ਪ੍ਰੈਸ ਆ ਕੇ ਇਕੱਠੇ ਨਹੀਂ ਹੁੰਦੇ ਇੱਕ ਪਲੇਟਫਾਰਮ 'ਚ।
ਸਰ, ਇਹ ਬੱਗਾ ਸਿੰਘ ਦੀ ਪ੍ਰਾਪਰਟੀ ਸੀ ਜਾਂ ਫਿਰੋਜ਼ਾ?
ਹਾਂਜੀ, ਇਹ ਦੋਨਾਂ ਦੀ ਇਕੱਠੀ ਸੀਗੀ ਜੀ, ਪਾਰਟਨਰ ਸੀਗੇ ਇਹ। ਤੇ ਇਸ ਕਰਕੇ ਇਹਨਾਂ ਦਾ ਜਿਹੜਾ ਹੈਗਾ ਜਦੋਂ ਪਤਾ ਲੱਗਿਆ ਵੀ ਇਹ ਚੱਲ ਰਿਹਾ ਨਸ਼ਿਆਂ ਦੇ ਮੁਹਿੰਮ ਦੌਰਾਨ, ਤਾਂ ਉਸ ਟਾਈਮ ਇਹ ਜਿਹੜਾ ਹੈਗਾ ਉਦੋਂ ਦਾ ਲਾਪਤਾ ਹੋਇਆ ਹੋਇਆ ਹੈਗਾ। ਸੋ ਇਸ ਕਰਕੇ ਅੱਜ ਜਿਹੜਾ ਅਸੀਂ ਇਹਨੂੰ ਡਿਮੋਲਿਸ਼ ਕੀਤਾ ਹੈ ਤੇ ਐਂ ਸਾਡੀ ਇਹ ਮੁਹਿੰਮ ਚੱਲਦੀ ਰਹੂਗੀ। ਜਿਹੜੇ ਸਮਗਲਰਸ ਨੇ, ਕੋਰੀਅਰਸ ਨੇ, ਮੈਂ ਇਹਨਾਂ ਨੂੰ ਇਹੀ ਹਦਾਇਤ ਹੈ ਕਿ ਉਹ ਸਰੈਂਡਰ ਕਰ ਦੇਣ, ਨਹੀਂ ਤਾਂ ਅਦਰਵਾਈਜ਼ ਜਿਹੜਾ ਹੈਗਾ ਇਹਦਾ ਰਿਜ਼ਲਟ ਜਿਹੜਾ ਹੈਗਾ ਉਹ ਚੰਗਾ ਨਹੀਂ ਹੋਊਗਾ। ਅਸੀਂ ਨਹੀਂ ਚਾਹੁੰਦੇ ਹੈਗੇ ਕਿਸੇ ਨੂੰ ਜਿਹੜਾ ਹੈਗਾ ਉਹਦੇ ਖਿਲਾਫ ਕਾਰਵਾਈ ਕਰਨੀ, ਪਰ ਮੌਕਾ ਜ਼ਰੂਰ ਦਿੱਤਾ ਗਿਆ। ਸੋ ਇਸ ਕਰਕੇ ਹੁਣ ਬਹੁਤ ਜ਼ਿਆਦਾ ਜਿਹੜਾ ਹੈਗਾ ਮੌਕਾ ਨਹੀਂ ਮਿਲਣਾ। ਹੁਣ ਅਸੀਂ ਜਿਹੜਾ ਹੈਗਾ ਇਸ ਨੂੰ ਬਹੁਤ ਸਖਤੀ ਨਾਲ ਲੈ ਰਹੇ ਹਾਂ ਤੇ ਇਸ ਮੁਹਿੰਮ ਨੂੰ ਐਂ ਕੰਟੀਨਿਊ ਰੱਖਾਂਗੇ। Thank you.
Sir, ਸਮਾਜ ਦਾ ਸਹਿਯੋਗ ਕਿਸ ਤਰ੍ਹਾਂ ਲਿਆ ਜਾ ਰਿਹਾ ਹੈ ਪੁਲਿਸ ਵੱਲੋਂ?
ਸਮਾਜ ਦਾ ਸਹਿਯੋਗ ਬਹੁਤ ਮਿਲ ਰਿਹਾ ਜੀ। ਤੁਸੀਂ ਇੱਕ ਗੱਲ ਦੇਖਣ ਚ ਆਈ ਹੈ ਕਿ ਜਦੋਂ ਦੀ ਇਹ ਮੁਹਿੰਮ ਚੱਲੀ ਹੈ, 1 ਮਾਰਚ ਤੋਂ ਇਹਦਾ ਆਗਾਜ਼ ਹੋਇਆ, ਤੇ ਤੁਸੀਂ ਜੇ ਸਾਨੂੰ ਕੋਈ ਆ ਕੇ ਦੱਸਦਾ ਸੀਗਾ ਵੀ ਇੱਥੇ ਨਸ਼ਾ ਵਿਕਦਾ ਇੱਥੇ ਆ, ਤਾਂ ਉਹ ਸਿਰਫ ਕੁਝ ਪਰਸੈਂਟ ਸੀ, ਤੇ ਹੁਣ ਉਹਦੀ ਰਾਈਜ਼ 50% ਤੋਂ ਵੀ ਉੱਪਰ ਹੋ ਗਈ, ਆਲਮੋਸਟ 80%। ਸਾਡੇ ਫੋਨ ਜਿਹੜੇ ਹੈਗੇ ਆ, ਮੈਸੇਜਸ ਜਿਹੜੇ ਉਹ ਕੰਟੀਨਿਊ ਆ ਰਹੇ ਆ। ਤੇ ਸਾਡੀ ਜਿਹੜੀ ਡਰੱਗ ਅਗੇਂਸਟ ਜਿਹੜੀ ਸੇਫ ਪੰਜਾਬ ਐਪ ਬਣੀ ਆ ਪੰਜਾਬ ਗਵਰਨਮੈਂਟ ਵੱਲੋਂ, ਤੁਸੀਂ ਦੇਖੋ ਉਹਦੇ 'ਚ ਇੰਨੀ ਜ਼ਿਆਦਾ ਮਤਲਬ 3 ਟਾਈਮਸ ਇਨਫੋਰਮੇਸ਼ਨ ਆਉਣ ਲੱਗ ਗਈ। ਸੋ ਜੇ ਇੰਨੀ ਇਨਫੋਰਮੇਸ਼ਨ ਆ ਰਹੀ ਹੈ, ਸਾਡੇ ਸਰਪੰਚ ਪੰਚਸ ਆ ਕੇ ਦੱਸਣ ਲੱਗ ਗਏ, ਆਮ ਲੋਕ ਆ ਕੇ ਦੱਸਣ ਲੱਗ ਗਏ, ਐਂਡ ਕਈ ਤਾਂ ਮਤਲਬ ਨੋ ਡਾਊਟ ਆਪਣੇ ਸਾਰੇ ਤਰ੍ਹਾਂ ਦੇ ਬੰਦੇ, ਕਈ ਵਾਰ ਕਿਸੇ ਨਾਲ ਲੱਗਦੀ ਹੁੰਦੀ ਹੈ ਤਾਂ ਵੀ ਦੱਸ ਦਿੰਦੇ, ਪਰ ਅਸੀਂ ਪ੍ਰੋਪਰ ਵੈਰੀਫਾਈ ਕਰਦੇ ਹਾਂ। ਬਟ ਸਟਿਲ ਜਿਹੜੀਆਂ ਉਹਨਾਂ ਨੇ ਟਿਪਸ ਦਿੱਤੀਆਂ ਨੇ, ਉਹ ਆਲਮੋਸਟ ਜਿਹੜੀਆਂ ਹੈਗੀਆਂ ਉਹ ਸਹੀ ਸਾਬਤ ਹੋਈਆਂ। ਠੀਕ ਹੈ।